ਕਾਨੜਾ ਮਹੱਲਾ ਪੰਜਵਾ। ਬਿਖੈ ਦਲ ਸੰਤਨ ਤੁਮਰੈ ਗਾਹਿਓ।
ਹੇ ਸੱਚੇ ਪਾਤਸ਼ਾਹ, ਵਿਸ਼ਿਆਂ ਦਾ ਜਿਹੜਾ ਦਲ ਹੈ ਸਮੁਦਾਇ, ਸ਼ਬਦ ਸਪਰਸ਼ ਰੂਪ ਰਸ ਗੰਧ ਦਾ, ਇਹ ਦਲਦਲ ਦੀ ਨਿਆਈ ਹੈ, ਜਿਵੇਂ ਖੁੱਭਣ ਹੁੰਦੀ ਹੈ। ਸੰਤ ਜਿਹੜੇ ਤੇਰੇ ਸੀ ਉਹਨਾਂ ਨੇ ਗਾਹਿਓ ਦਬਾ ਦਿੱਤਾ ਹੈ, ਗਾਹਿਓ ਲੰਘ ਗਏ ਹਨ ਇਹਨਾਂ ਦੇ ਤਾਈਂ ਵਿਸ਼ਿਆਂ ਦੇ ਦਲ ਸਮੁਦਾਇ ਤੋਂ, ਜੋ ਦਲਦਲ ਦੀ ਨਿਆਈ ਖੁੱਭਣ ਹੈ। ਇਸ ਵਿੱਚੋਂ ਵਿਸ਼ੇ ਜਿਹੜੇ ਹਨ ਦਲ ਸਮੂਹ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਆਸੁਰੀ ਸੰਪਦਾ ਜਿੰਨਾ ਦਲ ਹੈ, ਇਹ ਸੰਤ ਮਾਰਿਆਂ ਨੂੰ ਦਬਾ ਦਿੱਤਾ ਹੈ ਤੇ ਗਾਹਿਓ ਲੰਘ ਗਏ ਹਨ।
ਤੁਮਰੀ ਟੇਕ ਤੁਮ ਭਰੋਸਾ ਠਾਕੁਰ,
ਹੇ ਮਹਾਰਾਜ, ਤੁਹਾਡੀ ਟੇਕ ਹੈ ਸਰੀਰ ਕਰਕੇ, ਭਰੋਸਾ ਮਨ ਕਰਕੇ, ਲੋਕ ਪਰਲੋਕ ਕਰਕੇ। ਹੇ ਸੁਆਮੀ ਜੀ,
ਸਰਨ ਤੁਮਾਰੀ ਆਹਿਓ।
ਤੁਹਾਡੀ ਸ਼ਰਨ ਆਇਓ, ਚਾਹ ਕੇ ਆਏ ਹਨ ਸੰਤ ਭਗਤ।
ਜਨਮ ਜਨਮ ਕੇ ਮਹਾਪਰਾਸ਼ਤ,
ਉਹਨਾਂ ਦੇ ਜਿਹੜੇ ਜਨਮਾਂ ਜਨਮਾਂ ਦੇ ਬਹੁਤ ਸਾਰੇ ਪ੍ਰਾਸ਼ਤ, ਇੱਥੇ ਪਾਪਾਂ ਦਾ ਵਾਚਕ ਸਮਝਣਾ, ਜਨਮਾਂ ਜਨਮਾਂਤਰਾਂ ਜਿਹੜੇ ਬੜੇ ਭਾਰੀ ਪ੍ਰਾਸ਼ਤਾਂ ਹੁੰਦੇ ਨਾ ਪਾਪਾਂ ਦੀ ਨਿਵਰਤੀ ਵਾਸਤੇ, ਜੋ ਕਰਤੱਵ ਕੀਤਾ ਜਾਵੇ ਪਾਪਾਂ ਦੀ ਨਿਵਰਤੀ ਵਾਸਤੇ, ਜਿਵੇਂ ਤਨਖਾਹ ਲਾਈ ਜਾਂਦੀ ਹੈ, ਡੰਡ ਲਾਇਆ ਜਾਵੇ ਜੇ ਔਗਣ ਮਿਟ ਜਾਣ, ਉਹਨਾਂ ਨਾਲ ਪ੍ਰਾਸ਼ਤ ਹੁੰਦਾ ਹੈ। ਪਰ ਇੱਥੇ ਪਾਪਾਂ ਦੀ ਨਿਵਰਤੀ ਵਾਸਤੇ ਜਿਹੜੇ ਪ੍ਰਾਸ਼ਤ ਕਰਨੇ ਸੀ, ਇੱਥੇ ਪ੍ਰਾਸ਼ਤ ਤੋਂ ਪਾਪ ਹੀ ਸਮਝ ਲੈਣੇ।
ਦਰਸ਼ਨ ਭੇਟ ਮਿਟਾਹਿਓ।
ਹੇ ਮਹਾਰਾਜ, ਬੜੇ ਆਪਦੇ ਦਰਸ਼ਨ ਕਰਕੇ ਸੱਚੇ ਪਾਤਸ਼ਾਹ ਭੇਟਨੇ ਕਰਕੇ, ਜਿਹੜੇ ਬੜੇ ਬੜੇ ਪਾਪਾਂ ਕਰਕੇ ਪ੍ਰਾਸ਼ਤ ਹੋ ਰਹੇ ਸੀ, ਪਾਪਾਂ ਕਰਕੇ ਦੇ ਸੰਯੁਕਤ ਹੋ ਰਹੇ ਸੀ, ਉਹ ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਕਰਕੇ ਮਿਟਨੇ ਕਰ ਮਿਲਣੇ ਕਰਕੇ ਭੇਟਨੇ ਕਰਕੇ ਮੇਟ ਦਿੱਤੇ ਆ ਸਾਰੇ ਜਿਹੜੇ ਪ੍ਰਾਸ਼ਤ ਬੜੇ ਪਾਪ ਸਨ।
ਭਇਓ ਪਰਗਾਸ ਆਨੰਦ ਉਜਿਆਰਾ,
ਹੇ ਆਨੰਦ ਸਰੂਪ ਪਰਮੇਸ਼ਰ, ਆਪ ਦੇ ਗਿਆਨ ਦਾ ਜਦੋਂ ਪ੍ਰਕਾਸ਼ ਹੋਇਆ,
ਸਹਿਜ ਸਮਾਧ ਸਮਾਹਿਓ।
ਫਿਰ ਉਸ ਵਕਤ ਸਾਰੇ ਸੰਸਾਰ 'ਚ ਤੇਰਾ ਹੀ ਪ੍ਰਕਾਸ਼ ਦਿਸਿਆ ਆ। ਸਹਿਜੇ ਸਮਾਧ ਵਿੱਚ ਤੇਰੇ ਸਰੂਪ 'ਚ ਹੀ ਲੀਨ ਹੋ ਗਏ।
ਕੌਣ ਕਹੈ ਤੁਮ ਤੇ ਕਛ ਨਾਹੀ,
ਐਸਾ ਕੌਣ ਪੁਰਖ ਹੈ ਜਿਹੜਾ ਕਿ ਤੁਹਾਡੇ ਵੱਲੋਂ ਕੁਝ ਨਹੀਂ ਹੋ ਸਕਦਾ ਹੈ?
ਤੁਮ ਸਮਰੱਥ ਅਥਾਹਿਓ।
ਹੇ ਮਹਾਰਾਜ, ਤੁਸੀਂ ਸਰਬ ਕਲਾ ਸਮਰੱਥ ਹੋ, ਬੇਹਾਥ ਹੋ, ਆਪਦੀ ਥਾਂ ਪਾਈ ਨਹੀਂ ਜਾ ਸਕਦੀ ਕਿਸੇ ਤੋਂ, ਆਪਦੇ ਗੁਣਾਂ ਦਾ ਅੰਤ ਨਹੀਂ ਕਿਸੇ ਪਾਸੋਂ ਪਾਇਆ ਜਾਂਦਾ।
ਕਿਰਪਾ ਨਿਧਾਨ ਕਿਰਪਾ ਨਿਧਾਨ ਰੰਗ ਰੂਪ ਰਸ,
ਹੇ ਮਹਾਰਾਜ, ਕਿਰਪਾ ਦੇ ਖਜ਼ਾਨੇ ਆ ਜਿੰਨੇ ਸਾਰੇ ਰੂਪ ਹੈ, ਜਿੰਨੇ ਰੰਗ ਹੈ, ਜਿੰਨੇ ਰਸ ਹਨ, ਇਹ ਸਾਰਿਆਂ ਨੂੰ ਤੂੰ ਪ੍ਰਗਟ ਕਰਨ ਵਾਲਾ ਹੈ ਨਾ ਸੱਚੇ ਪਾਤਸ਼ਾਹ। ਸਾਰਿਆਂ ਰੂਪਾਂ ਵਿੱਚ, ਸਾਰਿਆਂ ਰੰਗਾਂ ਵਿੱਚ ਤੇਰੀ ਜੋਤ ਵਰਤਦੀ ਹੈ। ਹਾਂਜੀ, ਫਿਰ
ਕਿਰਪਾ ਨਿਧਾਨ ਰੰਗ ਰੂਪ ਰਸ,
ਹੇ ਸੱਚੇ ਪਾਤਸ਼ਾਹ, ਕਿਰਪਾ ਦੇ ਖਜ਼ਾਨੇ, ਰੰਗ ਪ੍ਰੇਮ ਬਖਸ਼ਣ ਵਾਲੇ, ਸੱਚੇ ਆਨੰਦ ਸਰੂਪ ਦੀ ਪ੍ਰਾਪਤੀ ਕਰਨ ਵਾਲੇ ਅਤੇ ਰੂਪ
ਰੂਪ ਰਸ
ਰੂਪ ਸੱਚੇ ਆਨੰਦ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੇ, ਰਸ ਪ੍ਰੇਮ ਪੈਦਾ ਕਰਨ ਵਾਲੇ।
ਰਸ। ਨਾਮ ਨਾਨਕ ਲੈ ਲਾਹਿਓ।
ਇੱਕ ਪਦ ਰਹਿ ਗਿਆ ਹੋਰ।
ਕਿਰਪਾ ਨਿਧਾਨ ਰੰਗ ਰੂਪ ਰਸ।
ਹੇ ਸੱਚੇ ਪਾਤਸ਼ਾਹ, ਕਿਰਪਾ ਦੇ ਖਜ਼ਾਨੇ, ਰੂਪ ਸੱਚੇ ਆਨੰਦ ਸਰੂਪ ਅਤੇ ਰੰਗ ਆਨੰਦ ਸਰੂਪ ਸੱਚੇ ਪਾਤਸ਼ਾਹ, ਰਸ ਪ੍ਰੇਤਾ ਰੂਪ।
ਨਾਮ ਨਾਨਕ ਲੈ ਲਾਹਿਓ।
ਅਸੀਂ ਆਪਦੇ ਨਾਮ ਦਾ ਹੀ ਲਾਹਾ ਸੱਚੇ ਪਾਤਸ਼ਾਹ ਲੈਣਾ ਕੀਤਾ ਹੈ। ਹੇ ਸਾਰਿਆਂ ਰਸਾਂ 'ਚ, ਰੂਪਾਂ ਵਿੱਚ, ਰੰਗਾਂ ਵਿੱਚ ਵਰਤਣ ਵਾਲੇ ਪਰਮੇਸ਼ਰ।
ਕਾਨੜਾ ਮਹੱਲਾ ਪੰਜਵਾ। ਬੂਡਤ ਪ੍ਰਾਨੀ ਹਰ ਜਪ ਧੀਰੈ।
ਹੇ ਮਹਾਰਾਜ, ਆਪਦਾ ਨਾਮ ਜਪ ਕਰਕੇ ਹਰੀ ਜੇ ਡੁੱਬ ਰਹੇ ਪ੍ਰਾਣੀ ਸੰਸਾਰ ਸਮੁੰਦਰ 'ਚ, ਉਹ ਡੁੱਬਣ ਤੋਂ ਬਚ ਜਾਂਦੇ, ਧੀਰਜ ਪਕੜ ਲੈਂਦੇ ਐ, ਡੁੱਬਣ ਤੋਂ ਰਹਿਤ ਹੋ ਜਾਂਦੇ ਤੇਰੇ ਨਾਮ ਦੇ ਪ੍ਰਤਾਪ ਕਰਕੇ। ਜਿਵੇਂ ਕੋਈ ਕਿਨਾਰੇ 'ਤੇ ਜਾ ਰਹੇ, ਇਉਂ ਡੁੱਬਣ ਤੋਂ ਰਹਿਤ ਹੋ ਜਾਂਦੇ ਹਨ, ਮੁਕਤ ਰੂਪੀ ਕਿਨਾਰੇ 'ਤੇ ਪਹੁੰਚ ਜਾਂਦੇ ਹਨ।
ਬਿਨਸੈ ਮੋਹ ਭਰਮ ਦੁਖ ਪੀਰੈ।
ਉਹਨਾਂ ਦਾ ਮੋਹ ਵੀ ਮਿਟ ਜਾਂਦਾ ਹੈ ਸਰੀਰਾਂ ਦਾ, ਭਰਮ ਵੀ ਸਰੂਪ ਦਾ ਮਿਟ ਜਾਂਦਾ ਹੈ, ਕਾਲ ਦੀਆਂ ਪੀੜਾਂ ਵੀ ਮਿਟ ਜਾਂਦੀਆਂ ਹਨ।
ਰਹਾਉ। ਸਿਮਰੋ ਦਿਨ ਰੈਨ ਗੁਰ ਕੀ ਚਰਨਾ।
ਹੇ ਭਾਈ, ਰਾਤ ਦਿਨ ਸਤਿਗੁਰੂ ਮਹਾਰਾਜ ਸਾਹਿਬ ਦੇ ਪਵਿੱਤਰ ਚਰਨਾਂ ਕਮਲਾਂ ਦਾ ਧਿਆਨ ਕਰੋ ਤੇ Simran ਕਰੋ।
ਜਤ ਕਤ ਪੇਖੋ ਤੁਮਰੀ ਸਰਨਾ।
ਇਉਂ ਬੇਨਤੀ ਕਰੋ ਕਿ ਮਹਾਰਾਜ ਜਿੱਥੇ ਕਿੱਥੇ ਵੇਖੀਦਾ ਤੁਹਾਡੀ ਸ਼ਰਨ ਪੈ ਕੇ ਉਧਾਰ ਹੁੰਦਾ ਸਭ ਕਿਸੇ ਦਾ।
ਸੰਤ ਪ੍ਰਸਾਦ ਹਰ ਕੇ ਗੁਣ ਗਾਇਆ।
ਸੰਤਾਂ ਮਹਾਂਪੁਰਖਾਂ ਦੀ ਕਿਰਪਾ ਕਰਕੇ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ,
ਗੁਰ ਭੇਟਤ ਨਾਨਕ ਸੁਖ ਪਾਇਆ।
ਸਤਿਗੁਰਾਂ ਦੇ ਨਾਲ ਮਿਲ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਸੁਖ ਸਰੂਪ ਨੂੰ ਉਹਨਾਂ ਨੂੰ ਪਾ ਲਿਆ ਹੈ।
ਕਾਨੜਾ ਮਹੱਲਾ ਪੰਜਵਾ। ਸਿਮਰਤ ਨਾਮ ਮਨਹਿ ਸੁਖ ਪਾਈਐ।
ਹੇ ਭਾਈ, ਜੇ ਪਰਮੇਸ਼ਰ ਦੇ ਨਾਮ ਦਾ Simran ਕਰੀਏ ਤੇ ਮਨ ਦੇ ਵਿੱਚ ਸੁਖ ਪਾ ਲਈਦਾ ਹੈ।
ਸਾਧ ਜਨਾ ਮਿਲ ਹਰ ਜਸ ਗਾਈਐ।
ਨਾਮ ਨੂੰ ਕਿਵੇਂ ਸਿਮਰੀਏ? ਸੰਤਾਂ ਮਹਾਤਮਾ ਦੇ ਨਾਲ ਮਿਲ ਕਰਕੇ ਹਰੀ ਦੇ ਜਸ Kirtan ਨੂੰ ਗਾਉਣਾ ਕਰੀਏ ਮਿਲ ਕੇ।
ਰਹਾਉ। ਕਰ ਕਿਰਪਾ ਪ੍ਰਭ ਹਿਰਦੈ ਬਸੇਰੂ।
ਹੇ ਸੱਚੇ ਪਾਤਸ਼ਾਹ, ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਹਿਰਦੇ 'ਚ ਪ੍ਰਗਟ ਹੋ ਕੇ ਬਸੇਰੋ ਬਸਣਾ ਕਰੋ ਆਪ।
ਚਰਨ ਸੰਤਨ ਕੈ ਮਾਥਾ ਮੇਰੂ।
ਜਿਨ੍ਹਾਂ ਸੰਤਾਂ ਦੇ ਹਿਰਦੇ 'ਚ ਤੁਸੀਂ ਵਾਸਾ ਕੀਤਾ ਹੋਇਆ ਹੈ, ਉਹਨਾਂ ਸੰਤਾਂ ਦੇ ਚਰਨਾਂ 'ਤੇ ਸਾਡਾ ਮੱਥਾ ਟਿਕਿਆ ਰਹੇ।
ਪਾਰ ਬ੍ਰਹਮ ਕਉ ਸਿਮਰਹੁ ਮਨਾ।
ਆਪਣੇ ਮਨ ਨੂੰ ਸਿੱਖਿਆ ਦਿੰਦੇ, ਹੇ ਮੇਰੇ ਮਨਾ, ਪਾਰਬ੍ਰਹਮ ਪਰਮੇਸ਼ਰ ਦਾ Simran ਕਰ।
ਗੁਰਮੁਖ ਨਾਨਕ ਹਰ ਜਸ ਸੁਨਾ।
ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਗੁਰੂ ਸਾਹਿਬ ਜੀ ਕਹਿੰਦੇ ਹਰੀ ਦੇ ਜਸ ਨੂੰ ਸੁਣਨਾ ਕਰੀਏ।
ਕਾਨੜਾ ਮਹੱਲਾ ਪੰਜਵਾ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ।
ਸਾਡੇ ਮਨ 'ਚ ਪ੍ਰੀਤੀ ਲੱਗੀ ਹੈ, ਜਗਿਆਸੂਆਂ ਦੇ ਮੁਖ ਦੁਆਰਾ ਕਹਿੰਦੇ ਹਨ,
ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ।
ਸਾਡੇ ਮਨ ਦੇ 'ਚ ਜਗਿਆਸੂ ਮੁਖ ਦੁਆਰਾ ਕਹਿੰਦੇ ਹਨ ਕਿ ਪ੍ਰਭੂ ਅਕਾਲ ਪੁਰਖ ਦੇ ਚਰਨਾਂ ਦੇ ਪਰਸਨ ਮਿਲਣ ਦੀ ਸਾਡੇ ਮਨ 'ਚ ਪ੍ਰੀਤੀ ਲੱਗੀ ਹੋਈ ਹੈ।
ਰਸਨਾ ਹਰ ਹਰ ਭੋਜਨ ਤ੍ਰਿਪਤਾਨੀ।
ਰਸਨਾ ਜਿਹੜੀ ਹੈ ਪਰਮੇਸ਼ਰ ਦੇ ਨਾਮ ਰੂਪੀ ਭੋਜਨ ਕਰਕੇ ਤ੍ਰਿਪਤ ਹੋ ਗਈ ਹੈ।
ਅੱਖੀਆਂ ਕਉ ਸੰਤੋਖ ਪ੍ਰਭ ਦਰਸ਼ਨ।
ਸਾਡੀਆਂ ਅੱਖਾਂ ਨੂੰ ਸੰਤੋਖ ਆਇਆ ਹੈ ਮਹਾਰਾਜ ਦਰਸ਼ਨ ਕਰਕੇ। ਹੁਣ ਅੱਖਾਂ ਹੋਰ ਕਿਸੇ ਪਦਾਰਥ ਦੇ ਵੇਖਣ ਦੀ ਭੁੱਖ ਨਹੀਂ ਰੱਖਦੀਆਂ ਹਨ, ਸੰਤੁਸ਼ਟ ਹੋ ਗਈਆਂ ਮਹਾਰਾਜ ਦਰਸ਼ਨ ਕਰਕੇ।
ਰਹਾਉ। ਕਰਨਨ ਪੂਰ ਰਹਿਓ ਜਸ ਪ੍ਰੀਤਮ।
ਹੇ ਪ੍ਰੀਤਮ ਪਿਆਰੇ, ਆਪਦਾ ਜਿਹੜਾ ਜਸ ਹੈ ਸਾਡੇ ਕੰਨਾਂ 'ਚ ਸੁੰਦਰ ਫੈਲ ਪੂਰ ਰਿਹਾ, ਭਰ ਰਹੇ ਹੈ ਕੰਨ ਸਾਡੇ, ਹੋਰ ਕਿਸੇ ਦੀ ਆਵਾਜ਼ ਸੁਣਨ ਨੂੰ ਰੁਚੀ ਨਹੀਂ ਹੈ।
ਕਲਮਲ ਦੂਖ ਸਗਲ ਮਲ ਹਰਸਨ।
ਜੋ ਕਲਮਲ ਕਰਬਲਾਟ ਪਾਉਣ ਵਾਲੇ ਮੈਲ ਰੂਪ ਦੋਸ਼ ਹੈ, ਕਲਯੁਗ ਦੇ ਮੈਲ ਰੂਪ ਜਿਹੜੇ ਦੋਸ਼ ਹਨ, ਸ਼ਬਦ ਸਪਰਸ਼ ਰੂਪ ਰਸ ਗੰਧ, ਉਹਨਾਂ ਦੀ ਸਾਰੀ ਮੈਲ ਨੂੰ ਹਰਸਨ ਹਰਨ ਵਾਲੇ ਹਨ, ਮੇਟਣ ਵਾਲੇ ਆਪਦਾ ਜਸ ਜਿਹੜਾ ਹੈ।
ਪਾਵਨ ਧਾਵਨ ਸੁਆਮੀ ਸੁਖ ਪੰਥਾ।
ਹੇ ਮਹਾਰਾਜ ਸੁਆਮੀ ਜੀ, ਸੁਖਦਾਇਕ ਜਿਹੜਾ ਆਪਦਾ ਪੰਥ ਆ ਸਤਸੰਗਤ, ਉਹਦੇ 'ਚ ਪਾਵਨ ਚਰਨਾਂ ਕਰਕੇ ਧੌਣਾ ਕਰੀਏ ਤਾਂ ਇਹ ਸਾਡੇ ਚਰਨ ਪਵਿੱਤਰ ਹੋਣ। ਫੇਰ ਇਸੇ ਪ੍ਰਕਾਰ
ਪਾਵਨ ਧਾਵਨ ਸੁਆਮੀ ਸੁਖ ਪੰਥਾ।
ਪਾਵਨ ਜੋ ਸੁਖਦਾਇਕ ਪੰਥ ਹੈ ਸੁਆਮੀ ਸਤਸੰਗਤ ਦਾ, ਉਹਦੇ 'ਚ ਚਰਨਾਂ ਕਰਕੇ ਜਾਣਾ ਕਰੀਏ, ਧੌਣਾ ਕਰੀਏ।
ਅੰਗ ਸੰਗ ਕਾਇਆ ਸੰਤ ਸਰਸਨ।
ਅਤੇ ਅੰਗ ਜਿਹੜੇ ਹੈ ਟਹਿਲ ਸੇਵਾ ਵਿੱਚ ਸੰਤਾਂ ਦੇ ਲੱਗਣ ਸਾਡੇ, ਇਸ ਪ੍ਰਕਾਰ ਸਹਿਤ ਰਸ ਦੇ ਹੋਣ ਸਾਡੇ ਅੰਗ ਜਿਹੜੇ ਸਰੀਰ ਦੇ ਅੰਗ ਹੈ, ਇਹ ਵੀ ਟਹਿਲ ਕਰਦੇ ਹੋਏ ਸਰਸਨ ਸਹਿਤ ਰਸ ਦੇ ਅਲਕਤਾ ਨੂੰ ਪ੍ਰਾਪਤ ਹੋਣ। ਸਾਡੀ ਕਾਇਆ ਜਿਹੜੀ ਹੈ ਇਹ ਸੰਤਾਂ ਦੀ ਸੰਗਤ ਦੇ ਵਿੱਚ ਮਿਲੇ, ਨਾਲ ਲੱਗੇ ਤੇ ਪਰਸਨੇ ਕਰਕੇ ਪਵਿੱਤਰ ਹੁੰਦੀ ਹੈ ਸਹਿਤ ਰਸ ਦੇ।
ਸਰਨ ਗਹੀ ਪੂਰਨ ਅਵਨਾਸੀ।
ਕਾਇਆ ਬੁੱਧੀ ਵੀ ਸੰਤਾਂ ਦੇ ਨਾਲ ਮਿਲ ਮਿਲ ਕਰਕੇ ਉਹਨਾਂ ਦੇ ਗਿਆਨ ਦੇ ਨਾਲ ਸਥਿਤ ਹੋ ਕੇ ਸਹਿਤ ਰਸ ਦੇ ਹੁੰਦੀ ਹੈ ਪ੍ਰੇਮ ਬ੍ਰਹਮਾਨੰਦ ਦੇ।
ਸਰਨ ਗਹੀ ਪੂਰਨ ਅਵਨਾਸੀ।
ਪੂਰਨ ਜੋ ਸਾਰਿਆਂ ਥਾਵਾਂ 'ਚ ਵਿਆਪਕ ਹੈ, ਅਵਿਨਾਸੀ ਨਾਸ ਤੋਂ ਰਹਿਤ ਹੈ, ਤਿਸ ਪਰਮੇਸ਼ਰ ਦੀ ਸ਼ਰਨ ਪਕੜੀ ਹੈ।
ਥਕਤਨ ਆਨ ਉਪਾਵ ਥਕਤ ਨਹੀਂ ਕਰਸਨ।
ਹੋਰ ਉਪਾਵਾਂ ਵੱਲੋਂ ਹੀ ਥੱਕ ਗਏ ਹੈ, ਸਾਡਾ ਚਿੱਤ ਹਟ ਗਿਆ ਹੈ, ਨਹੀਂ ਕਰਨਾ ਕਰਦੇ, ਜਿਨ੍ਹਾਂ ਉਪਾਵਾਂ ਦੇ ਕਰਨੇ ਕਰਕੇ ਪ੍ਰਾਪਤੀ ਨਹੀਂ ਹੁੰਦੀ, ਉਹਨਾਂ ਕੰਮਾਂ ਵੱਲੋਂ ਹੀ ਥਕਾਵਟ ਮੰਨ ਚੁੱਕੇ ਹੈ, ਹੋਰ ਕੀ ਕੰਮ ਕਰਕੇ ਕਰਨਾ ਹੈ।
ਕਰ ਗਹਿ ਲੀਏ ਨਾਨਕ ਜਨ ਆਪਣੇ।
ਸੱਚੇ ਪਾਤਸ਼ਾਹ ਜੀ ਨੇ ਆਪਦੇ ਜਨ ਸੇਵਕ ਜਾਣ ਕੇ ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੇ 'ਚ ਲੀਨ ਕਰ ਲਿਆ।
ਅੰਧ ਘੋਰ ਸਾਗਰ ਨਹੀਂ ਮਰਸਨ।
ਹੁਣ ਘੋਰ ਅੰਧ ਭਿਆਨਕ ਜੋ ਸੰਸਾਰ ਸਮੁੰਦਰ ਹੈ, ਜਿਹ 'ਚ ਅਗਿਆਨ ਦਾ ਹਨੇਰਾ ਭਿਆਨਕ, ਇਹਦੇ
ਅੰਧ ਘੋਰ ਸਾਗਰ ਨਹੀਂ ਮਰਸਨ।
ਵਿੱਚ ਮਰਾਂਗੇ ਨਹੀਂ ਪਏ ਕਿ ਸੰਸਾਰ ਸਮੁੰਦਰ 'ਚ ਵਿਸ਼ਿਆਂ ਰੂਪੀ ਜ਼ਹਿਰ ਹੈ ਜਿਸ ਵਿੱਚ।
ਕਾਨੜਾ ਮਹੱਲਾ ਪੰਜਵਾ। ਕੋਹਕਤ ਕਪਟ ਖਪਟ ਖਲ ਗਰਜਤ।
ਹਜ਼ੂਰ ਫਰਮਾਉਂਦੇ ਹਨ, ਹੇ ਜੀਵ, ਕੋਕਤ ਕਪਟ ਖਪਟ ਖਲ ਗਰਜਤ, ਕੂਕਦੇ ਆ ਤੇਰੇ ਹਿਰਦੇ ਦੇ ਅੰਦਰ ਕਪਟ ਛਲ ਆਦਿਕ, ਕਿਸੇ ਨਾਲ ਕਪਟ ਕਰਨਾ, ਛਲ ਕਰਨਾ, ਫਰੇਬ ਕਰਨਾ, ਇਹ ਤੇਰੇ ਖਪਟ ਖਪਾਉਣ ਵਾਲੇ, ਇਹ ਤੇਰੇ ਅੰਦਰ ਕੂਕਦੇ ਆ, ਬੋਲਦੇ ਆ ਹਰ ਵਕਤ ਕਿ ਫਲਾਣੇ ਨਾਲ ਛਲ ਕਰ ਲੈ, ਫਲਾਣੇ ਨਾਲ ਫਰੇਬ ਕਰ ਲੈ। ਇਹ ਤੈਨੂੰ ਕੀ ਕਰਨ ਵਾਲੇ? ਖਪਟ ਖਪਾਉਣ ਵਾਲੇ ਹੈ, ਖਪਟ ਨਾਲ ਖਟਪਟੀ ਪਾਉਣ ਵਾਲੇ ਹੈ, ਤੇਰੇ ਚਿੱਤ ਨੂੰ ਟਿਕਣ ਨਹੀਂ ਦਿੰਦੇ, ਹਿਲਚੁਲੀ ਕਰਨ ਵਾਲੇ ਹਨ।
ਖਲ ਗਰਜਤ।
ਇਹ ਖਲ ਜੋ ਕਾਮ ਆਦਿਕ ਸੁਭਾਅ ਹੈ, ਉਹ ਤੇਰੇ ਅੰਦਰ ਗੱਜਦੇ ਬੋਲਦੇ ਹਨ, ਮੂਰਖਤਾ ਪੈਦਾ ਕਰਨ ਵਾਲੇ।
ਮਰਜਤ ਮੀਚ ਅਨਕ ਬਰੀਆ।
ਇਸ ਪ੍ਰਕਾਰ ਜਿਹੜੀ ਮੀਚ ਮੌਤ ਹੈ, ਇਹ ਮਰਜਤ ਮਾਰਦੀ ਰਹਿੰਦੀ ਹੈ ਤੈਨੂੰ ਅਨੇਕਾਂ ਵਾਰੀ, ਇਹ ਡੰਡ ਤਾਂ ਤੈਨੂੰ ਮਿਲਦੇ ਹਨ।
ਰਹਾਉ। ਅਹੰ ਮਤ ਅਨ ਰਤ।
ਅਤੇ ਹੰਕਾਰ ਵਿੱਚ ਮਸਤ ਕਮਲਾ ਹੋ ਰਿਹਾ, ਹੰਕਾਰ ਰੂਪੀ ਸ਼ਰਾਬ ਪੀ ਕੇ ਤੇ ਅਨਦੁਐਤ ਵਿੱਚ ਰਤ ਪ੍ਰੀਤੀ ਕਰਦਾ ਹੈ।
ਕੁਮਿਤ ਹਿਤ।
ਜਿਹੜੇ ਖੋਟੇ ਮਿੱਤਰ ਹੈ, ਕੁਸੰਗੀ, ਉਹਨਾਂ ਦੇ ਨਾਲ ਹਿੱਤ ਕਰਦਾ ਹੈ।
ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ।
ਉਹ ਪਿਆਰਾ ਵੇਖ ਰਿਹਾ ਤੇਰੀ ਕਰਤੂਤ ਦੇ ਤਾਈਂ, ਤੂੰ ਉਹਨੂੰ ਭੁਲਾਈ ਬੈਠਾ, ਕਹਿੰਦਾ ਮੈਨੂੰ ਕੌਣ ਵੇਖਦਾ ਹੈ। ਭਰਮਦਾ ਲੱਖਾਂ ਵਿਸ਼ਿਆਂ ਰੂਪੀ ਗਲੀਆਂ ਵਿੱਚ, ਇੰਦਰੀਆਂ ਰੂਪੀ ਗਲੀਆਂ ਵਿੱਚ, ਕਦੇ ਕਿਸੇ ਨੂੰ ਵੇਖਦਾ ਹੈ, ਕਿਸੇ ਦੀ ਨਿੰਦਿਆ ਸੁਣਦਾ ਹੈ, ਕਿਸੇ ਦੇ ਰੂਪ ਵੱਲ ਵੇਖਦਾ ਹੈ, ਇਉਂ ਭਰਮਦਾ ਫਿਰਦਾ ਲੱਖਾਂ ਜੂਨਾਂ ਰੂਪੀ ਗਲੀਆਂ ਵਿੱਚ।
ਅਨਿਤ ਵਿਵਹਾਰ ਆਚਾਰ ਵਿਧਹੀਨਤ।
ਅਨਿਤ ਨਾਸਵੰਤ ਜਿਹੜੇ ਵਿਹਾਰ ਹੈ, ਜੋ ਛੱਡ ਜਾਣੇ ਹੈ ਮਰ ਕੇ, ਜੀਵਤ ਲੋ ਵਿਹਾਰ ਹੈ ਜਾਕੋ ਤੁਮ ਜਾਨੋ, ਅਨਿਤ ਵਿਹਾਰ
ਆਚਾਰ ਵਿਧਹੀਨਤ।
ਝੂਠੇ ਵਿਹਾਰਾਂ ਨੂੰ ਕਰਦਾ ਹੈ। ਆਚਾਰ ਜਿਹੜੇ ਵਿਧੀ ਤੋਂ ਹੀਣੇ ਹੈ, ਸ੍ਰੇਸ਼ਟ ਆਚਾਰ ਨਹੀਂ, ਪਖੰਡ ਦੇ ਆਚਾਰ ਕਰਦਾ ਹੈ। ਵਿਧੀ ਵੇਦ ਸ਼ਾਸਤਰ ਜਿਸ ਨੂੰ ਆਗਿਆ ਕਰਦੇ ਹੈ, ਉਹਨਾਂ ਦੀ ਵਿਧੀ ਤੋਂ ਹੀਣਾ ਹੈ ਤੂੰ, ਜਿਨ੍ਹਾਂ ਦਾ ਭੈੜੇ ਦੱਸਦੇ ਜਿਹਨਾਂ ਉਹਨਾਂ ਕੰਮਾਂ ਵਿੱਚ ਲੱਗਾ ਹੋਇਆ ਹੈ।
ਮਮ ਮਦ ਮਾਤ ਕੂਪ ਜਰੀਆ।
ਤੇਰੇ ਅੰਦਰ ਮਮਤਾ ਵਾਲੀ ਹੈ ਪਦਾਰਥਾਂ ਦੀ, ਮਦ ਹੰਕਾਰ ਹੈ ਬੜਾ ਭਾਰੀ।
ਕੂਪ ਜਰੀਆ।
ਮਮ ਮਦ ਮਾਤ, ਮਮਤਾ ਤੇ ਮਦ ਹੰਕਾਰ ਵਿੱਚ ਮਾਤ ਮਸਤ ਹੋ ਰਿਹਾ ਤੂੰ, ਅਤੇ ਗੁੱਸੇ ਦਾ ਸਾੜਿਆ ਹੋਇਆ ਅੱਗ ਮੱਚੀ ਹੁੰਦੀ ਜਿਵੇਂ, ਐਂ ਗੁੱਸੇ ਨਾਲ ਸੜਿਆ ਹੀ ਰਹਿਣਾ ਹੈ।
ਕੂਪ ਜਰੀਆ। ਕਰਨ ਕਿਰਪਾਲ ਗੋਪਾਲ ਦੀਨ ਬੰਧ।
ਉਹ ਕਰਨ ਕਿਰਪਾ ਦੇ ਕਰਨ ਵਾਲਾ ਜੋ ਕਿਰਪਾਲੂ ਹੈ, ਪ੍ਰਿਥਵੀ ਦਾ ਪਾਲਕ, ਗਰੀਬਾਂ ਦਾ ਸੰਬੰਧੀ ਹੈ,
ਨਾਨਕ ਉਦਰ ਸਰਨ ਪਰੀਆ।
ਉਸ ਦੀ ਸ਼ਰਨ ਪੈਣਾ ਕਰ। ਜੇ ਉਧਾਰ ਕਰਨਾ ਚਾਹੁੰਦਾ ਆਪਦਾ ਉਧਰ ਜਾਏਗਾ, ਵਾਹਿਗੁਰੂ ਦੀ ਸ਼ਰਨ ਪੈ ਜਾ, ਇਹਦੋਂ ਬਿਨਾਂ ਹੋਰ ਕਿਸੇ ਨੇ ਇਹਨਾਂ ਔਗਣਾਂ ਤੈਨੂੰ ਬਚਾਉਣਾ ਨਹੀਂ ਹੈ।
ਕਾਨੜਾ ਮਹੱਲਾ ਪੰਜਵਾ। ਜੀਅ ਪ੍ਰਾਨ ਮਾਨ ਦਾਤਾ।
ਸਤਿਗੁਰੂ ਸਾਹਿਬ ਜੀ ਫਰਮਾਉਂਦੇ, ਉਹ ਕਿਰਪਾ ਕਰਨ ਵਾਲਾ ਜੋ ਕਿਰਪਾਲੂ ਗੋਪ ਪ੍ਰਿਥਵੀ ਦਾ ਪਾਲਕ ਹੈ, ਗਰੀਬਾਂ ਦਾ ਸੰਬੰਧੀ, ਉਹਦੀ ਸ਼ਰਨ ਪੈ ਕੇ ਉਧਾਰ ਹੋਵੇਗਾ ਤੇਰਾ।
ਕਾਨੜਾ ਮਹੱਲਾ ਪੰਜਵਾ। ਜੀਅ ਪ੍ਰਾਨ ਮਾਨ ਦਾਤਾ।
ਉਹ ਸਾਰਿਆਂ ਜੀਆਂ ਦੇ ਤਾਈਂ ਪ੍ਰਾਣਾਂ ਨੂੰ ਦੇਣ ਵਾਲਾ ਹੈ, ਸਾਰਿਆਂ ਦੇ ਤਾਈਂ ਮਾਣ ਸਤਿਕਾਰ ਦੇਣ ਵਾਲਾ ਹੈ, ਸਾਰਿਆਂ ਦੇ ਮੰਨਣੇ ਯੋਗ ਹੈ, ਸਾਰਿਆਂ ਦੇ ਮਨਾਂ ਦੇ ਅੰਦਰ ਹੈ, ਉਹ ਦਾਤਾ ਦਾਤਾਂ ਦੇ ਦੇਣ ਵਾਲਾ ਹੈ।
ਹਰ ਬਿਸਰਤੇ ਹੀ ਹਾਨ।
ਉਸ ਅਕਾਲ ਪੁਰਖ ਹਰੀ ਦੇ ਵਿਸਰਨੇ ਕਰਕੇ ਹੇ ਜੀਵ ਤੇਰੀ ਹਾਨੀ ਹੁੰਦੀ ਹੈ। ਜਿੰਨੀ ਤੇਰੀ ਹਾਨੀ ਹੋ ਰਹੀ ਉਸਦੇ ਵਿਸਰਨੇ ਕਰਕੇ ਹੀ ਸ਼ੁਭ ਗੁਣਾਂ ਦੀ ਹਾਨੀ ਹੋ ਰਹੀ ਹੈ, ਜਸ ਦੀ ਹਾਨੀ ਹੋ ਰਹੀ ਹੈ।
ਰਹਾਉ। ਗੋਬਿੰਦ ਤਿਆਗ ਆਨ ਲਗ ਹੈ।
ਗੋਬਿੰਦ ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ, ਉਹਨੂੰ ਤਾਂ ਛੱਡ ਦਿੱਤਾ ਹੈ, ਆਨ ਦੁਆਇਤ ਵਿੱਚ ਹੋਰ ਪਦਾਰਥਾਂ 'ਚ ਲੱਗਦਾ ਹੈ।
ਅੰਮ੍ਰਿਤੋ ਡਾਰ ਭੂਮ ਪਗ ਹੈ।
ਜਿਵੇਂ ਕੋਈ ਅੰਮ੍ਰਿਤ ਨੂੰ ਸਿੱਟ ਕਰਕੇ ਧਰਤੀ ਦੇ ਉੱਤੇ, ਇਸ ਪ੍ਰਕਾਰ ਤੂੰ ਅੰਮ੍ਰਿਤ ਨਾਮ ਨੂੰ ਛੱਡ ਦਿੱਤਾ ਹੈ ਬੁੱਧੀ ਰੂਪ ਧਰਤੀ ਦੇ ਵਿੱਚੋਂ, ਤੇ ਭੂਮ ਜਿਹੜੀ ਦੇਹ ਹੈ ਇਹਦੇ 'ਚ ਰੰਗਿਆ ਰਹਿੰਦਾ ਹਰ ਵਕਤ। ਅੰਮ੍ਰਿਤ ਨਾਮ ਨੂੰ ਦਿਲ ਚੋਂ ਡਾਰ ਕਰਕੇ ਬੁੱਧੀ ਵਿੱਚੋਂ ਆਪਣੇ ਆਪ ਨੂੰ ਵਿਸ਼ਿਆਂ ਦੇ 'ਚ ਰੰਗੀ ਫਿਰਦਾ ਹੈ। ਅੰਮ੍ਰਿਤੋਂ ਡਾਰ, ਅੰਮ੍ਰਿਤ ਆਨੰਦ ਨੂੰ ਬ੍ਰਹਮਾਨੰਦ ਨੂੰ ਛੱਡ ਦਿੱਤਾ ਹੈ, ਤਾਂ ਵਿਸ਼ੇ ਰੂਪੀ ਭੂਮੀ 'ਚ ਰੰਗਿਆ ਹੈ।
ਬਿਖੈ ਰਸ ਸਿਉ ਆਸਕਤ ਮੂੜੇ।
ਵਿਸ਼ਿਆਂ ਦੇ ਰਸ ਦੇ ਸਾਥ ਅਸਕਤ ਮੋਹਤ ਹੋ ਰਿਹਾ, ਲਵਲੀਨ ਹੋ ਰਿਹਾ ਹੈ ਮੂਰਖੋ।
ਕਾਹੇ ਸੁਖ ਮਾਨ।
ਤੂੰ ਕਿਸ ਵਾਸਤੇ ਇਹਨਾਂ ਵਿਸ਼ਿਆਂ ਰਸ ਚੋਂ ਸੁਖ ਮੰਨੀ ਬੈਠਾ ਹੈ?
ਕਾਮ ਕ੍ਰੋਧ ਲੋਭ ਵਿਆਪਿਓ।
ਤੇਰਾ ਮਨ ਕਾਮ ਦੇ ਵਿੱਚ ਲੱਗਾ ਹੋਇਆ ਹੈ, ਕ੍ਰੋਧ ਵਿੱਚ ਲੱਗਾ ਹੋਇਆ ਹੈ, ਪਦਾਰਥਾਂ ਦੇ ਲੋਭ 'ਚ ਲੱਗਿਆ ਹੋਇਆ ਹੈ।
ਜਨਮ ਹੀ ਕੀ ਖਾਨ।
ਇਹ ਜਿਹੜੇ ਔਗਣ ਹੈ ਜਨਮਾਂ ਦੀ ਖਾਣ ਹੈ, ਇਹ ਜਨਮ ਇਹਨਾਂ ਕਰਕੇ ਸਾਰੇ ਹੁੰਦੇ ਆ ਜੀਆਂ ਦੇ ਤਾਈਂ, ਇਹ ਜਨਮਾਂ ਦੀ ਖਾਣੀ ਬਣਾਈ ਬੈਠਾ ਤੂੰ।
ਪਤਿਤ ਪਾਵਨ ਸਰਨ ਆਇਓ।
ਹੇ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਪਰਮੇਸ਼ਰ, ਆਪ ਦੀ ਸ਼ਰਨ ਆਏ ਹਾਂ ਅਸੀਂ।
ਉਧਰ ਨਾਨਕ ਜਾਨ।
ਸਾਨੂੰ ਮਹਾਰਾਜ ਆਪ ਦੇ ਜਾਣ ਕੇ ਉਧਾਰ ਲੋ। ਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਬੇਨਤੀ ਕਰ।
ਕਾਨੜਾ ਮਹੱਲਾ ਪੰਜਵਾ। ਅਵਲੋਕੋ ਰਾਮ ਕੋ ਮੁਖਾਰ ਬਿੰਦ।
ਹੇ ਰਾਮ ਪਰਮੇਸ਼ਰ, ਆਪਦੇ ਮੁਖਾਰ ਬਿੰਦ ਮੁਖ ਜੋ ਕਵਲ ਦੀ ਨਿਆਈ, ਅਰਵਿੰਦ ਦੀ ਨਿਆਈ ਹੈ, ਖਿੜਿਆ ਹੋਇਆ ਸਾਰਿਆਂ ਦੇ ਚਿੱਤਾਂ ਨੂੰ ਖਿੜਾਉਣ ਵਾਲਾ ਸਰੂਪ, ਉਸ ਦੇ ਦਰਸ਼ਨ ਕਰੀਏ, ਕਿਰਪਾ ਕਰੋ ਸਾਡੇ ਤੇ।
ਖੋਜਤ ਖੋਜਤ ਰਤਨ ਪਾਇਓ।
ਖੋਜਿਆ ਵੇਦਾਂ ਨੂੰ, ਖੋਜਿਆ ਸ਼ਾਸਤਰਾਂ ਨੂੰ, ਸਤਸੰਗਤ ਦੁਆਰਾ ਰਤਨ ਨਾਮ ਨੂੰ ਪਾਇਆ ਹੈ।
ਬਿਸਰੀ ਸਭ ਚਿੰਦ।
ਸਾਰੀਆਂ ਚਿੰਤਾ ਇਸ ਕਰਕੇ ਵਿਸਰ ਗਈਆਂ ਹਨ।
ਰਹਾਉ ਚਰਨ ਕਮਲ ਹਿਰਦੈ ਧਾਰ।
ਮਹਾਰਾਜ ਦੇ ਚਰਨ ਜੋ ਪੂਜਨੀਕ ਕਵਲਵਤ ਪ੍ਰਕਾਸ਼ਮੈ ਹੈ, ਉਹਨਾਂ ਨੂੰ ਹਿਰਦੇ 'ਚ ਧਾਰਨ ਕਰਿਆ ਹੈ।
ਉਤਰਿਆ ਦੁਖ ਮੰਦ।
ਇਸ ਪ੍ਰਕਾਰ ਦੁੱਖ ਵੀ ਉਤਰ ਗਿਆ ਹੈ ਤੇ ਮੰਦੇ ਸੰਕਲਪ ਸੀ ਜਿਹੜੇ, ਮੰਦ ਵਾਸ਼ਨਾ ਸੀ ਜਿਹੜੀਆਂ, ਸੁਤ ਲੋਕ ਈਖਣਾ ਤੀਨੀ, ਉਹਨਾਂ ਦੀ ਵੀ ਨਿਵਰਤੀ ਹੋ ਗਈ ਹੈ।
ਰਾਜ ਧਨ ਪਰਵਾਰ ਮੀਰੈ।
ਮੰਦੇ ਸੰਕਲਪ ਵੀ ਸਾਰੇ ਮਿਟ ਗਏ ਹਨ।
ਰਾਜ ਧਨ ਪਰਵਾਰ ਮੀਰੈ।
ਸਾਡੇ ਜਿਹੜੀ ਰਾਜ ਦੀ ਪ੍ਰਾਪਤੀ ਹੈ ਅਤੇ ਧਨ ਰੋਕੜੀ ਦੀ ਪ੍ਰਾਪਤੀ ਹੈ, ਪਰਿਵਾਰ ਆਦਿਕਾਂ ਦੀ ਲੋੜ ਹੈ ਜਿਹੜੀ
ਸਰਬਸੋ ਗੋਬਿੰਦ।
ਸਰਬੰਸ ਚੀਜ਼ ਹੈ, ਜਿਹੜੀ ਸਰਬ ਅੰਸ਼ਾਂ ਜਿੰਨੀਆਂ ਪਦਾਰਥਾਂ ਦੀਆਂ, ਸਾਡੇ ਗੋਬਿੰਦ ਦੀ ਪਰਮੇਸ਼ਵਰੀ ਹੈ ਸਭ ਕੁਝ। ਰਾਜ ਸਰੂਪ ਦਾ ਪ੍ਰਕਾਸ਼ ਕਰਨ ਵਾਲਾ, ਨਾਮ ਧਨ ਦੇਣ ਵਾਲਾ, ਸ਼ੁਭ ਗੁਣਾਂ ਦਾ ਪਰਿਵਾਰ ਬਣਾਉਣ ਵਾਲਾ ਸਰਬੰਸ ਦਾਨੀ ਮੇਰੇ ਗੋਬਿੰਦ ਜੀ ਅਕਾਲ ਪੁਰਖ ਹੀ ਹਨ।
ਸਾਧ ਸੰਗਮ ਲਾਭ ਪਾਇਓ।
ਮਹਾਤਮਾ ਦੀ ਸੰਗਮ ਇਕੱਤਰਤਾ ਵਿੱਚ ਮਿਲ ਕਰਕੇ ਇਹ ਲਾਭ ਪਾਉਣਾ ਕੀਤਾ ਹੈ।
ਨਾਨਕ ਫਿਰ ਨਾ ਮਰੰਦ।
ਸਤਿਗੁਰੂ ਜੀ ਕਹਿੰਦੇ ਫੇਰ ਨਹੀਂ ਮਰਾਂਗੇ, ਮਰਨਾ ਨਹੀਂ ਉਹਦੇ ਹੋਵੇਗਾ, ਜੰਮਣ ਮਰਨ ਤੋਂ ਰਹਿਤ ਹੋ ਗਏ।